ਇਹ ਸੱਤਾ ਦਾ ਕਿਹੋ ਜਿਹਾ ਹੰਕਾਰ ਆ। ਕੱਲ੍ਹ ਤੱਕ ਦੇ ਨਾਅਰੇ ਮਾਰਦੇ ਸੀ ਸੜਕਾਂ ਤੋਂ, ਸੜਕਾਂ ਤੋਂ ਆਈ ਹੋਈ ਪਾਰਟੀ ਇੰਨੀ ਹੰਕਾਰੀ ਗਈ ਸੱਤਾ ਦੇ ਨਸ਼ੇ ਦੇ ਵਿੱਚ। ਇਨਕਲਾਬੀ ਤਾਕਤ ਨੂੰ ਚੈਲੰਜ ਕਰਨਾ ਕੋਈ ਮੂਰਖ ਹੀ ਚੈਲੰਜ ਕਰ ਸਕਦਾ ਸੀ ਤੇ ਮੁੱਖ ਮੰਤਰੀ ਨੇ ਉਹੀ ਗਲਤੀ ਕੀਤੀ। ਕਿਸਾਨਾਂ ਨੂੰ ਪੜ੍ਹਾਉਣ ਦੀ ਕੋਈ ਕੋਸ਼ਿਸ਼ ਨਾ ਕਰੇ, ਕਿਸਾਨ ਸਭ ਕੁਝ ਜਾਣਦੇ ਨੇ ਔਰ ਕਿਸਾਨ ਇਹ ਵੀ ਜਾਣਦੇ ਨੇ ਕਿ ਇਹ ਸਰਕਾਰ ਕਾਰਪੋਰੇਟਾਂ ਦੀ ਮਿੱਤਰ ਹੈ, ਕਿਸਾਨਾਂ ਦੀ ਦੁਸ਼ਮਣ ਹੈ। ਇਹ ਤਾਂ ਮਸਕਰਿਆਂ ਵਾਲੀ ਭਾਸ਼ਾ ਕਰਦਾ, ਸਾਰਿਆਂ ਨੂੰ ਮਜ਼ਾਕ ਕਰਦਾ। ਇਹ ਮਜ਼ਾਕੀਆ ਪੋਸਟਾਂ ਨਹੀਂ ਹੈਗੀਆਂ, ਇਹਨੇ ਆਪਣੀ ਪੋਸਟ ਦਾ ਮੁੱਖ ਮੰਤਰੀ ਨੇ ਮਜ਼ਾਕ ਬਣਾ ਲਿਆ। ਇਹ ਸਰਕਾਰ ਦੇ ਜਿਹੜੇ 92 MLA ਨੇ, ਇਹ ਸਾਂਭ ਕੇ ਰੱਖ ਲੈਣ, ਇਹ ਪਤਾ ਨਹੀਂ ਕਿੱਧਰ ਖਿੰਡਰ ਪੁੰਡਰ ਜਾਣੇ ਆ। ਇਹ ਸਰਕਾਰ ਮੈਨੂੰ ਨਹੀਂ ਲੱਗਦਾ ਪੂਰਾ ਟਾਈਮ ਕੱਢੇਗੀ।
ਪੰਜਾਬ ਦੇ ਅੰਦਰ ਜਦੋਂ ਵੀ ਕਿਤੇ ਸੰਘਰਸ਼ ਚੱਲਦਾ ਤਾਂ ਕੁਝ ਅਜਿਹੇ ਚਿਹਰੇ ਹੁੰਦੇ ਆ ਤੁਹਾਨੂੰ ਪੰਜਾਬ ਦੇ ਹਿੱਤ 'ਚ ਹਰ ਸੰਘਰਸ਼ ਦੇ ਵਿੱਚ ਨਜ਼ਰ ਆਉਂਦੇ ਆ। ਸਾਡੇ ਨਾਲ ਡਾਕਟਰ ਬਲਵਿੰਦਰ ਸਿੰਘ ਔਲਖ ਨੇ, ਜਿਨ੍ਹਾਂ ਨੂੰ ਤੁਸੀਂ ਹਰ ਸੰਘਰਸ਼ ਦੇ ਵਿੱਚ ਦੇਖਦੇ ਹੋ। ਅੱਜ ਵੀ ਜਦੋਂ ਕਿਸਾਨੀ ਮੋਰਚਾ ਲੱਗਿਆ ਤੇ ਡਾਕਟਰ ਬਲਵਿੰਦਰ ਸਿੰਘ ਔਲਖ ਵੀ ਬੈਠੇ ਨੇ। ਗੱਲਬਾਤ ਕਰਦੇ ਆ ਕਿ ਅੱਜ ਦੇ ਅੰਦੋਲਨ ਨੂੰ ਕਿਵੇਂ ਦੇਖਦੇ ਆ। ਡਾਕਟਰ ਸਾਹਿਬ, ਅੱਜ ਦਾ ਜਿਹੜਾ ਮੋਰਚਾ ਲੱਗਿਆ, ਅੰਦੋਲਨ ਹੈ, ਕਿਵੇਂ ਦੇਖਦੇ ਹੋ ਇਹਨੂੰ?
ਇਹ ਮੋਰਚਾ ਹੁਣ ਆਪਣੀ ਰਫ਼ਤਾਰ ਪਕੜ ਗਿਆ। ਇਹ ਅੱਜ ਇਹ ਹੋ ਗਿਆ, 28 ਤਰੀਕ ਨੂੰ ਮੇਰੀ ਗੱਲ ਲਿਖ ਲਓ, ਇਤਿਹਾਸਕ ਦਿਨ ਹੈ। 28 ਤਰੀਕ ਨੂੰ ਇਹ ਗੱਲ ਸਾਬਤ ਹੋ ਗਈ ਆ ਕਿ ਇਹ ਸਰਕਾਰ ਦੇ ਦਿਨ ਹੁਣ ਗਿਣਤੀ ਦੇ ਆ, ਇਹ ਸਰਕਾਰ ਜਾਏਗੀ, ਕਿਉਂਕਿ ਮੁੱਖ ਮੰਤਰੀ ਨੇ ਬੜੇ ਹੀ ਗਲਤ ਤਰੀਕੇ ਨਾਲ ਚੈਲੰਜ ਕੀਤਾ ਸੀ। ਪਤਾ ਨਹੀਂ ਇਹ ਸੱਤਾ ਦਾ ਕਿਹੋ ਜਿਹਾ ਹੰਕਾਰ ਆ। ਕੱਲ੍ਹ ਤੱਕ ਦੇ ਨਾਅਰੇ ਮਾਰਦੇ ਸੀ ਸੜਕਾਂ ਤੋਂ, ਸੜਕਾਂ ਤੋਂ ਆਈ ਹੋਈ ਪਾਰਟੀ ਇੰਨੀ ਹੰਕਾਰੀ ਗਈ ਸੱਤਾ ਦੇ ਨਸ਼ੇ ਦੇ ਵਿੱਚ ਕਿ ਇਹਨੇ ਇੱਕ ਸੰਯੁਕਤ ਕਿਸਾਨ ਮੋਰਚਾ ਇੰਨੀ ਸਨਮਾਨਿਤ ਸੰਸਥਾ ਹੈ। ਦੇਖੋ, ਅੱਜ ਅਗਰ ਲੋਕ ਰਾਜ ਟਿਕਿਆ ਹੋਇਆ ਤੇ ਉਹ ਕਿਸਾਨਾਂ ਦੇ ਸਿਰ ਤੇ ਟਿਕਿਆ ਹੋਇਆ, ਕਿਉਂਕਿ ਕਿਸਾਨ ਔਰ ਮਜ਼ਦੂਰ ਜੋ ਸਭ ਤੋਂ ਬੜੀ ਤਾਕਤ ਹੈ। ਕਿਸਾਨ ਅੱਜ ਇੱਕ ਇਨਕਲਾਬੀ ਤਾਕਤ ਨੇ ਔਰ ਇਨਕਲਾਬੀ ਤਾਕਤ ਨੂੰ ਚੈਲੰਜ ਕਰਨਾ ਕੋਈ ਮੂਰਖ ਹੀ ਚੈਲੰਜ ਕਰ ਸਕਦਾ ਸੀ ਤੇ ਮੁੱਖ ਮੰਤਰੀ ਨੇ ਉਹੀ ਗਲਤੀ ਕੀਤੀ।
ਬਜਟ ਆਇਆ, ਕਹਿੰਦੇ ਕਿਸਾਨਾਂ ਲਈ ਬਹੁਤ ਪੈਸੇ ਰੱਖੇ ਆ, ਬਜਟ ਨੂੰ ਕਿਵੇਂ ਦੇਖਦੇ ਹੋ?
ਦੇਖੋ, ਬਜਟ ਨੇ ਤਾਂ ਜਾਂ ਮੰਤਰੀਆਂ ਦੀਆਂ ਤਿਜੋਰੀਆਂ ਭਰਨੀਆਂ ਜਾਂ ਕਾਰਪੋਰੇਟਾਂ ਦੀਆਂ ਤਿਜੋਰੀਆਂ ਭਰਨੀਆਂ ਜਾਂ ਬਿਊਰੋਕਰੇਟਾਂ ਦੀਆਂ ਤਿਜੋਰੀਆਂ ਭਰਨੀਆਂ। ਕਿਸਾਨਾਂ ਵਾਸਤੇ ਤਾਂ ਕਦੇ ਵੀ ਕੁਝ ਨਹੀਂ ਸੀ ਹੁੰਦਾ। ਉਹ ਮੋਦੀ ਜਿਹੜਾ ਟਾਂਗਰਾ ਮਾਰਦਾ ਹੁੰਦਾ ਸੀ ਤਿੰਨ ਤਿੰਨ ਕਾਲੇ ਕਾਨੂੰਨ ਲਿਆ ਕੇ ਕਿ ਮੈਂ 1 ਲੱਖ ਕਰੋੜ ਦਾ ਬਜਟ ਇਹਦੇ ਵਾਸਤੇ ਰੱਖਿਆ ਇਨਫਰਾ ਵਾਸਤੇ, ਉਹ ਇਨਫਰਾ ਨਹੀਂ ਸੀ, ਉਹ ਕਾਰਪੋਰੇਟ ਸੀ। ਇਦਾਂ ਹੀ ਜਿਹੜਾ ਇਹਨਾਂ ਦਾ ਬਜਟ ਆ, ਇਹ ਵੀ ਕਾਰਪੋਰੇਟ ਦਾ ਬਜਟ ਹੈ। ਕਿਸਾਨਾਂ ਨੂੰ ਕੁਝ ਨਹੀਂ ਮਿਲਣਾ, ਕਿਸਾਨ ਜਾਣਦੇ ਨੇ। ਕਿਸਾਨ ਲੀਡਰ ਹੁਣੇ ਰਾਜੇਵਾਲ ਸਾਹਿਬ ਬੋਲ ਕੇ ਗਏ ਨੇ, ਬੜੀਆਂ ਹੀ ਸੁਲਝੀਆਂ ਹੋਈਆਂ ਗੱਲਾਂ ਉਹਨਾਂ ਨੇ ਕੀਤੀਆਂ ਨੇ। ਕਹਿਣ ਦਾ ਮਤਲਬ ਹੋਰ ਲੀਡਰ ਬੋਲਦੇ ਬੋਲਦੇ ਪਏ ਨੇ। ਇਸ ਕਰਕੇ ਇਹ ਹੈ ਕਿ ਕਿਸਾਨਾਂ ਨੂੰ ਇਸ ਗੱਲ ਦੀ ਖੁਸ਼ਕਿਸਮਤੀ ਹੈ ਕਿ ਕਿਸਾਨਾਂ ਕੋਲ ਬੜੀ ਸੁਲਝੀ ਹੋਈ ਲੀਡਰਸ਼ਿਪ ਹੈ, ਜਿਹੜੀ ਨੈਸ਼ਨਲ ਨਹੀਂ ਇੰਟਰਨੈਸ਼ਨਲ ਤੌਰ ਤੇ ਜੁੜੀ ਹੋਈ ਆ ਪੂਰੇ ਦੁਨੀਆ ਦੇ ਨਾਲ। ਇਸ ਕਰਕੇ ਕਿਸਾਨਾਂ ਨੂੰ ਪੜ੍ਹਾਉਣ ਦੀ ਕੋਈ ਕੋਸ਼ਿਸ਼ ਨਾ ਕਰੇ, ਕਿਸਾਨ ਸਭ ਕੁਝ ਜਾਣਦੇ ਨੇ ਔਰ ਕਿਸਾਨ ਇਹ ਵੀ ਜਾਣਦੇ ਨੇ ਕਿ ਇਹ ਸਰਕਾਰ ਕਾਰਪੋਰੇਟਾਂ ਦੀ ਮਿੱਤਰ ਹੈ, ਕਿਸਾਨਾਂ ਦੀ ਦੁਸ਼ਮਣ ਹੈ।
ਪਰ ਜਿਹੜੇ ਮੁੱਖ ਮੰਤਰੀ ਆ, ਉਹ ਕਹਿੰਦੇ ਲੜਾਈ ਕਿਸਾਨਾਂ ਦੀ ਕੇਂਦਰ ਨਾਲ ਨੇ, ਲੜੀ ਸਾਡੇ ਨਾਲ ਜਾਂਦੇ ਨੇ।
ਭਾਈ, ਜੇ ਕੇਂਦਰ ਨਾਲ ਲੜਾਈ ਹੈ ਤੇ ਤੂੰ ਕਿਉਂ ਚੈਲੰਜ ਕਰਦਾ?
ਫਿਰ ਕੇਂਦਰ ਨੂੰ ਚੈਲੰਜ ਕਰਦੇ ਨਾ। ਪ੍ਰਧਾਨ ਮੰਤਰੀ ਦੀ ਤੇ ਅੱਜ ਤੱਕ ਹਿੰਮਤ ਨਹੀਂ ਪਈ ਐਵੇਂ ਕਿਸਾਨਾਂ ਨੂੰ ਚੈਲੰਜ ਕਰਨ ਦੀ। ਪ੍ਰਧਾਨ ਮੰਤਰੀ ਤੇ ਇੱਥੇ ਆ ਕੇ ਬੋਲਦੇ ਨੇ, "हमसे गलती हो गई, समझाने में कोई कसर ਰਹਿ ਗਈ, ਔਰ ਤੂੰ ਚੈਲੰਜ ਕਰ ਰਿਹਾ, ਕਰ ਲੋ ਜੋ ਕਰਨਾ। ਇਹ ਭਾਸ਼ਾ ਨਹੀਂ ਹੁੰਦੀ ਇੱਕ ਮੁੱਖ ਮੰਤਰੀ ਦੀ। ਇੱਕ ਮੁੱਖ ਮੰਤਰੀ, ਗਵਰਨਰ, ਪ੍ਰਧਾਨ ਮੰਤਰੀ, ਰਾਸ਼ਟਰਪਤੀ, ਇੱਕ ਸ਼ਿਸ਼ਟਾਚਾਰੀ ਭਾਸ਼ਾ ਹੁੰਦੀ ਆ। ਇਸ ਬੰਦੇ ਕੋਲ ਤਾਂ ਸ਼ਿਸ਼ਟਾਚਾਰ ਹੀ ਨਹੀਂ ਹੈ। ਇਹ ਤੇ ਮਸਕਰਿਆਂ ਵਾਲੀ ਭਾਸ਼ਾ ਕਰਦਾ, ਸਾਰਿਆਂ ਨੂੰ ਮਜ਼ਾਕ ਕਰਦਾ। ਇਹ ਮਜ਼ਾਕੀਆ ਪੋਸਟਾਂ ਨਹੀਂ ਹੈਗੀਆਂ। ਇਹਨੇ ਆਪਣੀ ਪੋਸਟ ਦਾ ਮੁੱਖ ਮੰਤਰੀ ਨੇ ਮਜ਼ਾਕ ਬਣਾ ਲਿਆ। ਹੁਣ ਬਸ ਇੱਕ ਗੱਲ ਹੈ ਕਿ ਅੱਜ ਜੋ ਐਡਾ ਬੜਾ ਠਾਠਾ ਮਾਰਦਾ ਇਕੱਠ ਆ, ਤੁਸੀਂ ਦੇਖੋ ਜਗ੍ਹਾ ਜਗ੍ਹਾ ਨਾਕੇ ਲੱਗੇ ਆ, ਫਿਰ ਵੀ ਲੋਕ ਇੱਥੇ ਪਹੁੰਚ ਗਏ। ਹੁਣ ਜਿੱਦਣ ਇਹ ਵਹੀਰਾਂ ਚੰਡੀਗੜ੍ਹ ਨੂੰ ਵਧੀਆਂ, ਇਹਨਾਂ ਦੀ ਹਿੰਮਤ ਨਹੀਂ ਆ ਰੋਕਣ ਦੀ, ਰੋਕ ਨਹੀਂ ਸਕਦੇ। ਇਹ ਸਮਝੋ ਇਹ ਸਰਕਾਰ ਦੇ ਜਿਹੜੇ 92 ਐਮਐਲਏ ਨੇ, ਇਹ ਸਾਂਭ ਕੇ ਰੱਖ ਲੈਣ। ਇਹ ਪਤਾ ਨਹੀਂ ਕਿੱਧਰ ਖਿੰਡਰ ਪੁੰਡਰ ਜਾਣੇ ਆ। ਇਹ ਸਰਕਾਰ ਮੈਨੂੰ ਨਹੀਂ ਲੱਗਦਾ ਪੂਰਾ ਟਾਈਮ ਕੱਢੇਗੀ।
ਪਰ ਮੁੱਖ ਮੰਤਰੀ ਕਹਿੰਦੇ ਕਿਸਾਨੀ ਅੰਦੋਲਨ ਦੇ ਨਾਲ ਪੰਜਾਬ ਦਾ ਆਰਥਿਕ ਨੁਕਸਾਨ ਬਹੁਤ ਹੋ ਰਿਹਾ।
ਭਾਈ, ਪੰਜਾਬ ਦਾ ਆਰਥਿਕ ਨੁਕਸਾਨ ਹੋ ਰਿਹਾ ਤੇ ਜਿਹੜੇ ਰਸਤੇ ਬੰਦ ਕੀਤੇ ਸੀ, ਉਹ ਤੇ ਕਿਸਾਨਾਂ ਨੇ ਨਹੀਂ ਸੀ ਕੀਤੇ, ਉਹ ਤਾਂ ਸਰਕਾਰਾਂ ਨੇ ਕੀਤੇ ਸੀ ਨਾ। ਜਿਹੜੇ ਬੈਰੀਕੇਡ ਖੜੇ ਕੀਤੇ, ਉਹ ਤੇ ਸਰਕਾਰਾਂ ਨੇ ਕੀਤੇ ਸੀ। ਦੂਜੀ ਗੱਲ ਇਹ ਹੈ ਕਿ ਅੰਦੋਲਨ ਕਰਨਾ ਇੱਕ ਲੋਕਰਾਜੀ ਪਰੰਪਰਾ ਦੇ ਵਿੱਚ ਲੋਕਾਂ ਦਾ ਜਮਹੂਰੀ ਹੱਕ ਹੈ ਔਰ ਇਹਨੂੰ ਦੁਨੀਆ ਦੇ ਸਾਰੇ ਵੱਡੇ ਵੱਡੇ ਵਿਦਵਾਨਾਂ ਨੇ ਮਾਨਤਾ ਦਿੱਤੀ ਆ, ਚਾਹੇ ਉਹ ਬਰਟਰੈਂਡ ਰਸਲ ਹੋਵੇ, ਚਾਹੇ ਉਹ ਪ੍ਰੋਫੈਸਰ ਲਾਸਕੀ ਹੋਵੇ, ਚਾਹੇ ਉਹ ਹੀਗਲ ਹੋਵੇ, ਚਾਹੇ ਕਾਰਲ ਮਾਰਕਸ ਹੋਵੇ, ਚਾਹੇ ਮਹਾਤਮਾ ਗਾਂਧੀ ਹੋਵੇ, ਚਾਹੇ ਅੰਬੇਡਕਰ ਸਾਹਿਬ ਹੋਣ। ਜਦੋਂ ਸਾਰੀ ਦੁਨੀਆ ਦੇ ਵੱਡੇ ਵੱਡੇ ਚਿੰਤਕ ਇਸ ਗੱਲ ਦੇ ਹੱਕ 'ਚ ਨੇ ਕਿ ਅੰਦੋਲਨ ਕਰਨਾ ਲੋਕਾਂ ਦਾ ਜਮਹੂਰੀ ਹੱਕ ਆ, ਤੇ ਇਹ ਕੌਣ ਹੁੰਦੇ ਆ ਕਹਿਣ ਵਾਲੇ ਕਿ ਤੁਸੀਂ ਅੰਦੋਲਨ ਨਾ ਕਰੋ? ਅੰਦੋਲਨ ਸ਼ਾਂਤਮਈ ਹੋਣੇ ਚਾਹੀਦੇ ਆ। ਕਿਸਾਨ ਅੰਦੋਲਨ ਸ਼ਾਂਤਮਈ ਆ। ਹੁਣ ਤੁਸੀਂ ਜੇ ਅੰਦੋਲਨ ਹੀ ਨਹੀਂ ਕਰਨ ਦਿੰਦੇ, ਤੁਸੀਂ ਰਾਜਧਾਨੀਆਂ ਵੱਲ ਨਹੀਂ ਜਾਣ ਦੋਗੇ, ਸਾਡੇ ਮੁਲਕ ਦੀ ਰਾਜਧਾਨੀ, ਵੀਜ਼ਾ ਨਹੀਂ ਲੱਗਦਾ ਉੱਥੇ, ਤੁਸੀਂ ਰੋਕੋਗੇ ਔਰ ਤੁਸੀਂ ਰਸਤੇ ਰੋਕੋਗੇ। ਰਸਤੇ ਸਰਕਾਰਾਂ ਰੋਕਦੀਆਂ ਨੇ, ਕਿਸਾਨ ਨਹੀਂ ਰੋਕਦੇ।
ਇਹ ਸਾਡੇ ਨਾਲ ਬਲਵਿੰਦਰ ਸਿੰਘ ਔਲਖ ਸੀਗੇ, ਜਿਹੜੇ ਕਹਿੰਦੇ ਆ ਕਿ ਜਮਹੂਰੀ ਹੱਕ ਹੈ ਲੋਕਾਂ ਦਾ ਸੰਘਰਸ਼ ਕਰਨਾ, ਪਰ ਜਿਹੜੇ ਮੁੱਖ ਮੰਤਰੀ ਆ ਜਮਹੂਰੀ ਹੱਕ ਨੂੰ ਰੋਕ ਰਹੇ ਨੇ। ਕੈਮਰਾਮੈਨ ਹਰਸ਼ ਦੇ ਨਾਲ Punjab Prime TV ਦੇ ਲਈ ਰਵੀ ਭਾਟੀਆ।